ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ।
ਮੇਰੇ ਕਰ ਆਈਡੀਆ ਪਿੱਛੇ ਕਰ, ਇੱਕ ਵਾਰ ਥੱਲੇ ਕਰ, ਪਹਿਲਾਂ ਫੋਟੋ ਲੈ ਲੈਂਦੇ ਸਾਨੂੰ।
ਇਹ ਲੈ ਕੇ ਜੀ ਮੈਂ ਕਾਮਰੇਡ ਵੀਰ ਸਿੰਘ ਜੀ, ਨਰੇਗਾ ਯੂਨੀਅਨ ਦਾ ਜ਼ਿਲ੍ਹੇ ਦਾ ਪ੍ਰਧਾਨ। ਦੇਖੋ, ਇਹਨਾਂ ਨੇ ਜਿਹੜਾ ਸਾਨੂੰ ਸੌ ਦਿਨ ਕੰਮ ਦੇਣਾ ਸੀਗਾ, ਇਹਨਾਂ ਨੇ ਕੰਮ ਬੰਦ ਕਰਤਾ। ਜਿਹੜੇ ਦੇ ਚੇਤੇ ਆ, ਜਿਹੜੇ ਦੇ ਚੇਤੇ, ਉਹਨਾਂ ਦਾ ਕੰਮ ਚਲਾਈ ਜਾਂਦੇ, ਉਹ ਦੂਜੇ ਨੂੰ ਕਹਿੰਦਾ ਤੁਹਾਡਾ ਤੁਹਾਡਾ ਕੰਮ ਬੰਦ ਆ। ਅਸੀਂ ਤਾਂ ਇਹਨਾਂ ਨੂੰ ਇਹੀ ਮੰਗ ਕਰਦੇ ਵੀ ਜਿਹੜੇ ਨਰੇਗਾ ਦੇ ਪੈਸੇ ਰੁਕੇ ਉਹ ਵੀ ਚਾਲੂ ਕਰੋ, ਉਹਨਾਂ ਦੀ ਉਹਨਾਂ ਦੀ ਭੁਗਤਾਨ ਕਰੋ ਤੇ ਨਰੇਗਾ ਨੂੰ ਸੌ ਦਿਨ ਕੰਮ ਜਿਹੜਾ ਮਜ਼ਦੂਰਾਂ ਦਾ ਬੰਦ ਕੀਤਾ ਉਹ ਲਾਗੂ ਕਰੋ। ਜਿੰਨੀ ਪੱਖਬਾਜ਼ੀ ਨਰੇਗਾ 'ਚ ਕਰ ਰਹੇ ਆ, ਉਨੀ ਕਿਤੇ ਨਹੀਂ ਹੋ ਰਹੀ। ਜਿਹੜਾ ਸਰਕਾਰ ਦੇ ਬੰਦੇ ਆ, ਐਮਐਲਏ ਸਾਹਿਬ ਦੇ ਬੰਦੇ, ਉਹਨਾਂ ਦਾ ਕੰਮ ਚੱਲੀ ਜਾਂਦਾ, ਬਾਕੀ ਮਜ਼ਦੂਰ ਘਰੇ ਬੈਠੇ ਆ। ਅਸੀਂ ਇਹ ਡੀ ਡੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਜਾਂ ਤਾਂ ਸਭ ਨੂੰ ਕੰਮ ਦਿੱਤਾ ਜਾਵੇ, ਨਹੀਂ ਦੂਜਿਆਂ ਦਾ ਕੰਮ ਵੀ ਬੰਦ ਕੀਤਾ ਜਾਵੇ। ਜਿਹੜੀ ਇੱਥੋਂ ਦੀ ਏਪੀਓ ਵੀਰਪਾਲ, ਜਿਹੜੀ ਇੱਥੋਂ ਦੀ ਵੀਰਪਾਲ ਏਪੀਓ ਤੇ ਅਰਸ਼ੇ ਕੁਮਾਰ, ਜਿੰਨੀ ਉਹਨਾਂ ਨੇ ਲੁੱਟ ਮਚਾਈ ਨਰੇਗਾ 'ਚ, ਜਿੰਨਾ ਘਪਲਾ ਉਹਨਾਂ ਨੇ ਜਾਲੀ ਬਿੱਲ, ਉਹ ਜੋ ਕੁਛ ਬੇਅੰਤ ਕੌਰ ਕਹਿੰਦੀ ਆ ਐਮਐਲਏ ਦੇ ਘਰ ਵਾਲੀ, ਉਹ ਉਹਦੇ ਫੀਲੇ ਬਣੇ ਦੋਵੇਂ, ਉਵੇਂ ਉਵੇਂ ਕਰਦੇ ਆ। ਜਿੰਨਾ ਘਪਲਾ ਇਹਨਾਂ ਨੇ ਕੀਤਾ ਬਹਿ ਕੇ ਜਾਲੀ ਬਿੱਲ, ਏਪੀਓ ਜਿਉਂ ਭੱਜਦੀ ਆ। ਕੱਲ ਇੱਥੇ ਬੀਬੀਆਂ ਨੂੰ ਕੰਮ ਕਰਦੀ ਦਬਕਾ ਮਾਰੇ। ਤੂੰ ਇੱਕ ਏਪੀਓ ਆ, ਤੂੰ ਐਮਐਲਏ ਦੇ ਘਰ ਵਾਲੀ ਦੀ ਫੀਲੀ ਆ ਹੈ। ਉਹ ਜਿਹੜਾ ਜਿਹੜਾ ਅਰਸ਼ੇ ਕੁਮਾਰ ਆ, ਉਹ ਤੌਲੀਏ ਚੱਕੀ ਫਿਰਦਾ ਐਮਐਲਏ ਤੇ, ਜਦੋਂ ਘਰ ਜਾਂਦਾ ਨਵਾਂ ਲੈ ਲੈਂਦਾ। ਉਹ ਤੁਸੀਂ ਬੇਈਮਾਨੋ ਦਾ ਡੇਢ ਸਾਲ ਰਹਿ ਗਿਆ ਸਰਕਾਰ ਦਾ ਤੇ ਮੁੜ ਕੇ ਤੁਹਾਡਾ ਕੀ ਬਣੂ ਚੋਰੋ? ਇਹ ਸਾਰੇ ਚੋਰ ਇਕੱਠੇ ਕੀਤੇ ਆ। ਸਾਡੀ ਮੰਗ ਇਹ ਆ, ਜੇ ਨਾ ਸਾਨੂੰ ਰੁਜ਼ਗਾਰ ਦਿੱਤਾ ਸੌ ਦਿਨ ਦਾ ਤੇ ਜੇ ਨਾ ਸਾਡੀ ਪੇਮੈਂਟਾਂ ਜਾਂ ਅਸੀਂ ਐਮਐਲਏ ਦਾ ਵੀ ਤੇ ਏਡੀਸੀ ਸਾਹਿਬ ਦਾ ਵੀ ਘਿਰਾਓ ਕਰਾਂਗੇ। ਅਸੀਂ ਏਡੀਸੀ ਨੂੰ ਇਹੀ ਕਹਿ ਕੇ ਆਏ, ਜਾਂ ਤਾਂ ਦੂਜਿਆਂ ਦਾ ਕੰਮ ਵੀ ਬੰਦ ਕਰੋ, ਨਹੀਂ ਦੂਜਿਆਂ ਦਾ ਕੰਮ ਵੀ ਚਾਲੂ ਕਰੋ। ਜਿੰਨਾ ਇੱਥੇ ਘਪਲਾ ਹੋ ਰਿਹਾ ਤੁਸੀਂ ਸੋਚ ਨਹੀਂ ਕਰਦੇ। ਕੰਮ ਜੀਤੋ ਨੇ ਕੀਤਾ, ਪੈਸੇ ਪ੍ਰੀਤੋ ਦੇ। ਜਿੰਨਾ ਇਹਨਾਂ ਦੇ ਕੱਚੇ ਇਹਨਾਂ ਦਾ ਸਮਾਨ ਭੇਜਦੇ ਆ ਪਿੰਡਾਂ 'ਚ, ਬਜਰੀ, ਰੇਤਾ, ਇੱਟਾਂ ਦਾ ਇੱਟਾਂ ਦਾ ਕਮਿਸ਼ਨ, ਮਾੜੀ ਇੱਟ, ਉਹ ਪੈਸੇ ਸਾਰੇ ਇਹਨਾਂ ਦੇ ਢਿੱਡਾਂ 'ਚ ਆਉਂਦੇ। ਇੱਥੋਂ ਦੇ ਜਿਹੜੇ ਬੈਠੇ ਆ ਸਾਰੇ ਵੰਡ ਕੇ। ਜਿਹੜਾ ਇਹਦਾ ਪੀਏ ਜੱਗੀ, ਜਿੰਨਾ ਉਹਨੇ ਘਪਲਾ ਕੀਤਾ, ਊਂ ਤਾਂ ਇਹਨਾਂ ਨੂੰ ਰਿਸ਼ਤੇ ਨਹੀਂ ਹੁੰਦੇਗੇ। ਚਲੋ ਸਰਕਾਰ ਬਣ ਗਈ, ਇਹਨਾਂ ਦੇ ਝਾੜੂ ਵਾਲਿਆਂ ਦਾ ਵਿਆਹ ਤਾਂ ਹੋ ਗਿਆ ਨਾ, ਨਹੀਂ ਤਾਂ ਕੋਈ ਰਿਸ਼ਤਾ ਨਹੀਂ ਕਰਦੇ ਅਸੀਂ। ਸਾਡੀ ਇਹੀ ਮੰਗ, ਅੱਜ ਅਸੀਂ ਇਹ ਡੀਸੀ ਨੂੰ ਮੰਗ ਪੱਤਰ ਦੇਣ ਆਏ ਆ, ਜਦੋਂ ਸਾਡਾ ਕੰਮ ਲੱਟੂ ਦੇ ਕੰਮ ਦੇ ਰੁਕੇ ਪੈ ਕਰੋ ਜਾਂ ਨਹੀਂ ਤੁਹਾਡਾ ਤੁਹਾਡਾ ਫਿਰ ਘਿਰਾਓ ਕਰਾਂਗੇ।
ਹਾਂਜੀ ਬਾਈ ਜੀ।
ਮੈਂ ਸਾਰੇ ਜਿੰਨੇ ਵੀ ਆਏ ਆ ਸਤਿਕਾਰਯੋਗ ਬੀਬੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਇੰਨੀ ਤਪਦੀ ਧੁੱਪ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਆਏ ਆ।
ਤੁਹਾਡੀਆਂ ਲੋੜਾਂ, ਤੁਸੀਂ ਕੰਮ ਮੰਗਦੇ ਆ, ਇਹ ਕਾਨੂੰਨ ਆ ਵੀ ਤੁਹਾਨੂੰ ਕੰਮ ਦੇਣਾ ਸਰਕਾਰ ਨੇ। ਇਹ ਜਿਹੜੇ ਤੁਸੀਂ ਆਏ ਆ ਨਾ, ਤੁਹਾਡਾ ਇਹ ਵਿਅਰਥ ਨਹੀਂਗਾ। ਏਡੀਸੀ ਸਾਹਿਬ ਨੇ ਆਪ ਬਾਹਰ ਆ ਕੇ ਨਾਲੇ ਆਪਣਾ ਮੰਗ ਪੱਤਰ ਲਿਆ, ਨਾਲੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਇਸ ਗੱਲ ਦਾ ਵੀ ਪੰਦਰਾਂ ਅਗਸਤ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਕੰਮ ਦਿੱਤਾ ਜਾਊਗਾ। ਪਹਿਲਾਂ ਜਿਹੜੇ ਕੰਮ ਕਰ ਰਹੇ ਆ, ਆਪਾਂ ਇਹ ਗੱਲ ਕਹੀ ਸੀ ਵੀ ਪਹਿਲਾਂ ਜਿਹੜੇ ਉਹ ਕੰਮ ਕਰ ਰਹੇ ਆ ਉਹਨਾਂ ਨੂੰ ਕਿੱਥੋਂ ਕੰਮ ਮਿਲ ਗਿਆ? ਉਹ ਆਂਦੇ ਵੀ ਸਾਰਿਆਂ ਨੂੰ ਕੰਮ ਦੇਵਾਂਗੇ, ਆ ਛੱਪੜਾਂ ਦੀ ਸਫਾਈ ਜਾਂ ਹੋਰ ਵੀ ਸੱਜੇ ਖੱਬੇ। ਫੇਰ ਆਪਣੇ ਕੋਲੇ ਹਥਿਆਰ ਨਹੀਂ ਮੁੱਕ ਗਏਗੇ, ਆਪਾਂ ਆਹੀ ਕੰਮ ਕਰਨਾ, ਮੁਰਦਾਬਾਦ ਤੇ ਇਹ ਆਪਣੇ ਧਰਨੇ ਆ, ਹੋਰ ਆਪਣੇ ਕੋਲੇ ਕੁਛ ਨਹੀਂਗਾ। ਇਸ ਕਰਕੇ ਤੁਸੀਂ ਭਰੋਸਾ ਕਰਿਆ ਅਫਸਰ ਸਾਹਿਬ ਤੇ, ਉਹ ਤੁਹਾਨੂੰ ਕੰਮ ਦੇਣਗੇ। ਜੇ ਨਾ ਦੇਣਗੇ ਤੇ ਫਿਰ ਆਪਾਂ ਮੰਗ ਪੱਤਰ ਦਿੱਤਾ, ਉਹਦੇ ਤੇ ਗੱਲਬਾਤ ਕਰਕੇ ਫਿਰ ਆਪਾਂ ਤੁਹਾਨੂੰ ਬੁਲਾਵਾਂਗੇ ਜੇ ਲੋੜ ਪਈ ਤਾਂ। ਪਹਿਲੀ ਗੱਲ ਤੁਹਾਨੂੰ ਕੰਮ ਮਿਲੂਗਾ। ਜਿਨ੍ਹਾਂ ਦੇ ਪੈਸੇ ਰੁਕੇ ਆ, ਉਹ ਵੀ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਜਿਨ੍ਹਾਂ ਦੇ ਪੈਸੇ ਰੁਕੇ ਆ, ਪਿੱਛੇ ਤੁਸੀਂ ਕੰਮ ਕੀਤਾ, ਉਹਨਾਂ ਦੇ ਵੀ ਪੈਸੇ ਮਿਲਣਗੇ। ਧੰਨਵਾਦ।
ਤੁਹਾਡੇ ਖਾਤੇ 'ਚ ਆਉਣ ਵਾਲੀਆਂ ਨੇ। ਸਾ ਦੂਸਰੀ ਪੇਮੈਂਟ ਆ ਗਈ, ਤੁਹਾਡੀ ਵੀ ਪੇਮੈਂਟ ਜਲਦੀ ਤੁਹਾਡੇ ਖਾਤਿਆਂ ਦੇ ਵਿੱਚ ਆ ਗਈ।
ਚਲੋ, ਦੂਸਰੀ ਸਰ ਇਹ ਬੇਨਤੀ।
ਕੰਮ ਕੀ ਜਿਹਨਾਂ ਨੂੰ
ਕੰਮ ਵੀ ਤੁਹਾਨੂੰ ਜਲਦੀ ਦਵਾ ਦਾਂਗੇ, ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਛੱਪੜਾਂ ਦਾ ਕੰਮ ਹੁਣ ਤਕਰੀਬਨ ਸਾਰੇ ਪਿੰਡਾਂ 'ਚ ਸ਼ੁਰੂ ਕਰਨ ਵਾਲੇ ਹਾਂ ਅਸੀਂ। ਸਾਰਿਆਂ ਨੂੰ ਜਿਹੜੇ ਵੀ ਲੇਬਰ ਕੰਮ ਡਿਮਾਂਡ ਕੰਮ ਦੀ ਡਿਮਾਂਡ ਕਰੂ, ਸਾਰਿਆਂ ਨੂੰ ਅਸੀਂ ਕੰਮ ਦੇਵਾਂਗੇ।
ਜਿਹੜਾ ਇੱਕ ਕੱਚੇ ਰਾਵਾਂ ਜਾਂ ਆਪਾਂ ਚਲੋ ਤਾਂ ਬੰਦ ਆ।
ਉਹ ਚਲੋ ਜਿਹੜੇ ਸਰਕਾਰ ਵੱਲੋਂ ਕੰਮ ਬੰਦ ਕਰਾ ਤੇ ਉਹਦੇ ਬਾਰੇ ਆਪਾਂ ਨਹੀਂ ਕੁਛ ਕਹਿ ਸਕਦੇ।
ਨਹੀਂ ਨਹੀਂ, ਉਹ ਆਪਣਾ ਹੀ ਬੂਟਿਆਂ ਦਾ ਕੰਮ।
ਅਦਰਵਾਈਜ਼ ਜਿਹੜੇ ਕੰਮ ਚੱਲਣ ਵਾਲੇ ਨੇ, ਅਸੀਂ ਜਲਦੀ ਤੋਂ ਜਲਦੀ ਤੁਹਾਨੂੰ ਤੁਹਾਨੂੰ ਚਲਾਵਾਂਗੇ। ਤੁਹਾਨੂੰ ਬਣਦੀ ਤੁਹਾਡੀ ਦਿਹਾੜੀ ਵੀ ਦੇਵਾਂਗੇ, ਤੁਹਾਨੂੰ ਜਿੰਨੀ ਲੇਬਰ ਬਣਦੀ ਹੈ ਤੁਹਾਡੀ, ਤੁਹਾਨੂੰ ਰੁਜ਼ਗਾਰ ਵੀ ਦੇਵਾਂਗੇ, ਸਭ ਕੁਝ ਦੇਵਾਂਗੇ ਤੁਹਾਨੂੰ। ਕੋਈ ਵਹਿਮ ਨਾ ਕਰੋ, ਆਰਾਮ ਨਾਲ ਘਰ ਨੂੰ ਜਾਓ।
ਚਲੋ ਸਰ, ਇੱਕ ਹੋਰ ਬੇਨਤੀ ਤੇ ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ, ਇੱਕ ਮਿੰਟ।
ਇਹਦੇ ਵਿੱਚ ਜਿਹੜੇ ਬੂਟਿਆਂ ਦਾ ਆਈਡੀ ਸਾਹਿਬ, ਜਿਹੜੇ ਪਹਿਲਾਂ ਉਹਨਾਂ ਨੂੰ ਲਾ ਕੇ ਦੂਜਿਆਂ ਨੂੰ ਆਈਡੀਆਂ ਦਿੱਤੀਆਂ ਨੇ ਵਿਚਾਰੇ ਮੁੜ ਮੁੜ ਕੇ।
ਕੋਈ ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਕੰਮ ਦੇ ਦਾਂਗੇ, ਸਾਰਿਆਂ ਨੂੰ ਕੰਮ ਦੇਵਾਂਗੇ।
ਹਾਂਜੀ ਹਾਂਜੀ, ਇੱਕ ਬੰਦਾ ਕੰਮ ਕਰੀ ਜਾਂਦਾ।
ਹੋਰ ਦੱਸੋ ਪ੍ਰਧਾਨ ਜੀ।
ਨਹੀਂ ਸਰ, ਸਰ ਇੱਕ ਹੋਰ ਬੇਨਤੀ, ਜਿਹੜੇ ਜਿਵੇਂ ਕੱਲ ਮਸਟੋਲ ਤੋਂ ਬਿਨਾਂ ਹੀ ਸੀਗਾ
ਨਹੀਂ, ਕੋਈ ਮਸਟੋਲ, ਸਾਰੇ ਮਸਟੋਲ ਨਿਕਲਣਗੇ, ਕੋਈ ਇਹੋ ਜਿਹੀ ਗੱਲ ਨਹੀਂ।
ਸਾਡਾ, ਮਤਲਬ ਸਰ ਕਿਸੇ ਦੀ ਦਿਹਾੜੀ ਵਿਅਰਥ ਨਾ ਜਾਵੇ।
ਕੋਈ ਦਿਹਾੜੀ ਵਾਲੀ ਗੱਲ ਨਹੀਂ। ਨਹੀਂ ਨਹੀਂ, ਉਹ ਇਹ ਇਹੋ ਜਿਹੀ ਉਹ ਇਹ ਨੋ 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 ਨੋ, ਸਾਰੇ ਮਸਟੋਲ ਨਿਕਲਣਗੇ, ਮਸਟੋਲ ਨਿਕਲ ਗਈ, ਦੋਨੋਂ ਦਿਹਾੜੀਆਂ ਮਿਲਣਗੀਆਂ, ਸਭ ਕੁਝ ਹੋਊਗਾ, ਕੋਈ ਵਹਿਮ ਨਾ ਕਰੋ।
ਵੇਖੋ ਗਰੀਬ ਬੜੀ ਸੇਕ 'ਚ, ਬੜਾ ਬੜੀ ਗਰਮੀ ਦੇ ਵਿੱਚ। ਹਾਂਜੀ।
ਇੱਕ ਜੀ ਮਾੜਾ ਇਹਨਾਂ ਨੂੰ ਬੇਗੂ ਵਾਲਾ ਦੱਸ ਦਿਓ।
ਸਾਡੇ ਤਾਂ ਜੀ ਪਿਛਲੇ ਸਾਲ ਦੇ ਤਿੰਨ, ਅ, ਖੜੇ ਆ।
ਉਹ ਕੋਈ ਨਹੀਂ।